ਇੱਕ ਬੇਹੱਦ ਮੰਦਭਾਗੀ ਘਟਨਾ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਭੈਣ ਤੇ ਭਰਾ ਦੀ ਥਾਂ ਤੇ ਹੀ ਮੌਤ ਹੋ ਗਈ। ਬੇਹੱਦ ਮੰਦਭਾਗੀ ਘਟਨਾ ਜਿਹੜੀ ਸੁਲਤਾਨਪੁਰ ਦੇ ਪਿੰਡ ਆਲੀ ਕਲਾਂ ਦੇ ਵਿੱਚ ਵਾਪਰੀ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਭੈਣ ਤੇ ਭਰਾ ਦੋਨਾਂ ਦੀ ਮੌਤ ਦਾ ਕਾਰਨ ਹੈ ਜਿਹੜਾ ਬਿਆਸ ਦਰਿਆ ਦਾ ਕੰਢਾ ਬਣਿਆ। ਹਾਂਜੀ, ਦੱਸ ਦਈਏ ਕਿ ਭੈਣ ਤੇ ਭਰਾ ਦੋਨੋਂ ਹੀ ਘਰ ਦੀਆਂ ਤੰਗੀਆਂ ਤੁਰਸ਼ੀਆਂ ਕਰਕੇ ਵਾਢੀ ਕਰਨ ਦੇ ਲਈ ਆਏ ਸਨ ਅਤੇ ਵਾਢੀ ਕਰਨ ਦੇ ਮਗਰੋਂ ਜਦ ਸ਼ਾਮ ਦੇ ਵੇਲੇ ਭੈਣ ਭਰਾ ਦੇ ਵਾਪਸ ਜਾਣ ਦਾ ਸਮਾਂ ਹੁੰਦਾ ਹੈ, ਟਾਈਮ ਹੁੰਦਾ, ਤਾਂ ਭੈਣ ਮੂੰਹ ਹੱਥ ਧੋਣ ਦੇ ਲਈ ਅਤੇ ਪਾਣੀ ਪੀਣ ਦੇ ਲਈ ਦਰਿਆ ਦੇ ਕੰਢੇ ਜਾਂਦੀ ਹੈ ਅਤੇ ਉਸੇ ਸਮੇਂ ਜਦੋਂ ਭੈਣ ਦਾ ਪੈਰ ਤਿਲਕ ਜਾਂਦਾ ਤਾਂ ਉਹ ਪਾਣੀ ਦੇ ਵਿੱਚ ਡਿੱਗ ਜਾਂਦੀ ਹੈ। ਭੈਣ ਨੂੰ ਮਰਦਾ ਵਿਲਕਦਾ ਵੇਖਦੇ ਹੋਏ ਉਸ ਦਾ ਭਰਾ ਵੀ ਉਸ ਦੇ ਪਿੱਛੇ ਹੀ ਛਾਲ ਲਗਾਉਂਦਾ ਹੈ ਤਾਂ ਜੋ ਉਹ ਆਪਣੀ ਭੈਣ ਦੀ ਜਾਨ ਬਚਾ ਸਕੇ। ਪਰ ਅਫਸੋਸ ਨਾਲ ਦੱਸਣਾ ਪੈ ਰਿਹਾ ਕਿ ਉਸੇ ਘੜੀ ਭੈਣ ਤੇ ਭਰਾ ਦੋਨਾਂ ਦੀ ਜਾਨ ਚਲੀ ਜਾਂਦੀ ਹੈ। ਇਹ ਵੀ ਦੱਸਿਆ ਜਾ ਰਿਹਾ ਕਿ ਭਰਾ ਦੀ ਤਾਂ ਲਾਸ਼ ਦੀ ਬਰਾਮਦੀ ਸਮੇਂ ਤੇ ਹੀ ਹੋ ਗਈ, ਨਾਲ ਦੀ ਨਾਲ ਹੀ ਉਸ ਦੀ ਲਾਸ਼ ਮਿਲ ਗਈ, ਪਰ ਭੈਣ ਦਾ ਹਜੇ ਤੱਕ ਕੋਈ ਵੀ ਪਤਾ ਨਹੀਂ ਲੱਗਿਆ, ਉਸ ਦੀ ਲਾਸ਼ ਅਜੇ ਤੱਕ ਵੀ ਨਹੀਂ ਮਿਲੀ। ਤਾਂ ਦੱਸ ਦਈਏ ਕਿ ਇੱਕ ਬੇਹੱਦ ਮੰਦਭਾਗੀ ਘਟਨਾ ਜਿਹੜੀ ਸੁਲਤਾਨਪੁਰ ਦੇ ਪਿੰਡ ਆਲੀ ਕਲਾਂ ਤੋਂ ਨਿਕਲ ਕੇ ਸਾਹਮਣੇ ਆਈ ਹੈ, ਜਿਸ ਦੇ ਵਿੱਚ ਆਪਣੇ ਘਰ ਦੀਆਂ ਤੰਗੀਆਂ ਤੁਰਸ਼ੀਆਂ ਨੂੰ ਵੇਖਦੇ ਹੋਏ ਭੈਣ ਭਰਾ ਸੀ ਜਿਹੜੇ ਉਹ ਵਾਢੀ ਕਰਨ ਦੇ ਲਈ ਆਉਂਦੇ ਨੇ, ਪਰ ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਐਡਾ ਭਾਣਾ ਉਹਨਾਂ ਦੇ ਨਾਲ ਵਾਪਰ ਜਾਣਾ ਹੈ ਤੇ ਇੱਕੋ ਦਿਨ ਹੀ ਉਹ ਭੈਣ ਭਰਾ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਬੇਹੱਦ ਮੰਦਭਾਗੀ ਘਟਨਾ ਹੈ ਜਿਹੜੀ ਇਸ ਸਮੇਂ ਸੁਲਤਾਨਪੁਰ ਤੋਂ ਨਿਕਲ ਕੇ ਸਾਹਮਣੇ ਆਈ ਹੈ, ਜਿਸ ਦੇ ਵਿੱਚ ਭੈਣ ਤੇ ਭਰਾ ਜਿਹੜੇ ਦੋਨੋਂ ਨੇ ਉਹ ਰੱਬ ਨੂੰ ਪਿਆਰੇ ਹੋ ਗਏ। ਇੱਕ ਵੱਡਾ ਘਾਟਾ ਜਿਹੜਾ ਪਰਿਵਾਰ ਨੂੰ ਪਿਆ ਜੋ ਕਿ ਕਦੇ ਵੀ ਪੂਰਾ ਨਹੀਂ ਹੋ ਸਕਦਾ। ਇੱਕ ਬੇਹੱਦ ਮੰਦਭਾਗੀ ਘਟਨਾ ਇਹ ਜਿਹੜੀ ਸੁਲਤਾਨਪੁਰ ਦੇ ਵਿੱਚ ਵਾਪਰੀ ਹੈ। ਦੱਸਿਆ ਜਾ ਰਿਹਾ ਕਿ ਦੋਨਾਂ ਦੀਆਂ ਜਿਹੜੀਆਂ ਲਾਸ਼ਾਂ ਨੇ ਉਹ ਉਹਨਾਂ ਦੇ ਵਿੱਚੋਂ ਭਰਾ ਦੀ ਲਾਸ਼ ਤਾਂ ਮਿਲ ਚੁੱਕੀ ਹੈ, ਪਰ ਅਜੇ ਤੱਕ ਵੀ ਪੁਲਿਸ ਦੇ ਵੱਲੋਂ ਅਤੇ ਗੋਤਾਖੋਰਾਂ ਵੱਲੋਂ ਉਸ ਦੀ ਭੈਣ ਦੀ ਲਾਸ਼ ਦੀ ਭਾਲ ਕੀਤੀ ਜਾ ਰਹੀ ਹੈ, ਪਰ ਅਜੇ ਤੱਕ ਵੀ ਭੈਣ ਦੀ ਲਾਸ਼ ਦਾ ਕੋਈ ਥਾਂ ਟਿਕਾਣਾ ਪਤਾ ਨਹੀਂ ਲੱਗਿਆ ਕਿ ਲਾਸ਼ ਕਿੱਧਰ ਗਈ, ਕਿੱਧਰ ਰੁੜ ਗਈ। ਪਰ ਪਰਿਵਾਰ ਦੇ ਵੱਲੋਂ ਡਾਢਾ ਇਸ ਸਮੇਂ ਦੁੱਖ ਜਤਾਇਆ ਜਾ ਰਿਹਾ, ਪਰਿਵਾਰ ਧਾਹਾਂ ਮਾਰ ਰਿਹਾ, ਵਿਲਕ ਰਿਹਾ ਕਿ ਸੱਚਮੁੱਚ ਇਹ ਕਿੱਡਾ ਭਾਣਾ ਜਿਹੜਾ ਉਹਨਾਂ ਦੇ ਪਰਿਵਾਰ ਦੇ ਨਾਲ ਵਾਪਰ ਗਿਆ। ਅਤੇ ਗੱਲਬਾਤ ਕਰਦਿਆਂ ਹੋਇਆਂ ਪਿੰਡ ਦੇ ਮੈਂਬਰਾਂ ਨੇ ਵੀ ਦੱਸਿਆ, ਜਿਸ ਦੇ ਵਿੱਚ ਤੁਸੀਂ ਸੁਣ ਪਾ ਰਹੇ ਹੋ।
ਤੇ ਕੀ ਘਟਨਾ ਹੋਈ ਹੈ ਜੀ?
ਇੰਦਰਜੀਤ ਨਾਮ ਮੇਰਾ।
ਕੀ ਘਟਨਾ ਹੋਈ ਹੈ?
ਪਾਣੀ ਪੀਣ ਲੱਗਿਆ ਸੀ ਕਿ ਹੱਥ ਉੱਤੇ ਪੈਰ ਧੋਣ ਲੱਗਿਆ ਸੀ, ਉੱਥੇ ਗਾਂਹ ਦੀ ਗਾਂਹ ਫਿਸਲ ਗਿਆ।
ਦਰਿਆ ਦੇ ਵਿੱਚ?
ਹਾਂਜੀ।
ਤੇ ਕੌਣ ਕੌਣ ਸੀਗੇ ਇਹ?
ਭੈਣ ਭਰਾ ਸੀ।
ਕੀ ਨਾਮ ਸੀ ਇਹਨਾਂ ਦੇ?
ਆਸ਼ੂ।
ਲੜਕੀ ਦਾ ਨਾਮ?
ਹਾਂ।
ਤੇ ਮੁੰਡੇ ਦਾ ਨਾਮ ਪੱਪੂ?
ਪੱਪੂ।
ਤੇ ਤੁਹਾਨੂੰ ਕਦੋਂ ਪਤਾ ਲੱਗਾ?
ਸਾਨੂੰ ਫੋਨ ਆਇਆ ਸੀ, ਅਸੀਂ ਬਾਅਦ ਚ ਗਏ ਉੱਥੇ।
ਹੁਣ ਬੋਡੀ ਰਿਕਵਰ ਹੋਈ ਕੋਈ?
ਹਾਂ, ਇੱਕ ਹੋਈ ਹੈ।
ਅੱਛਾ ਜੀ।
ਹਾਂਜੀ।
ਉੱਥੇ ਕਰਨ ਕੀ ਗਏ ਸੀ ਦਰਿਆ ਤੇ?
ਉੱਥੇ ਛਿੱਟੇ ਛੁੱਟੇ ਚੁਗਦੇ, ਕਣਕ ਕੁਣਕ ਬਣਾਉਂਦੇ, ਹਰ ਸਾਲ ਜਾਂਦੇ ਆ।
ਅੱਛਾ ਜੀ।
ਜਾਂਦੇ ਆ ਤੇ ਉਹ ਘਰ ਨੂੰ ਆਉਣ ਲੱਗੇ ਸੀ, ਪੈਰ ਪੂਰ ਲਿਬੜੇ, ਕਹਿੰਦੇ ਚੱਲ ਧੋ ਲੈਂਦੇ ਆ। ਉਹ ਧੋਣ ਲੱਗੇ, ਉਹ ਗਾਂਹ ਫਿਸਲ ਗਿਆ ਪੈਰ, ਉਹ ਗਾਂਹ ਇੱਕ ਦੂਜੇ ਨੂੰ ਫੜਦੇ ਫੜਦੇ ਗਾਂਹ ਰਿੜ ਗਿਆ।
ਕਿੱਥੋਂ ਦੇ ਰਹਿਣ ਵਾਲੇ ਹੋ ਤੇ ਕੀ ਪੂਰੀ ਘਟਨਾ ਹੋਈ ਹੈ ਜੀ?
ਮੇਰਾ ਨਾਮ ਵਿਕਰਮ ਕੁਮਾਰ ਜੀ, ਸੁਲਤਾਨਪੁਰ ਰੂਰਲ ਵਾਸੀ ਰਹਿਣ ਵਾਲੇ ਹਾਂ।
ਤੇ ਭੈਣ ਭਰਾ ਦੇ ਮਰਨ ਦੀ ਖਬਰ ਸਾਹਮਣੇ ਆਈ ਹੈ, ਕੀ ਇਹ ਪੂਰਾ ਮਾਮਲਾ ਹੈ?
ਪੂਰਾ ਮਾਮਲਾ ਜੀ, ਘਰੇ ਵਾਢੀ ਕਰਨ ਗਏ ਸੀ, ਦਾਣਾ ਪੱਕਾ ਬਣਾਉਣ ਗਏ ਸੀ, ਸਮਾਨ ਲੱਦਿਆ, ਵਾਪਸੀ ਘਰ ਨੂੰ ਆਉਣ ਲੱਗੇ ਸੀ।
ਅੱਛਾ ਜੀ।
ਆਉਣ ਲੱਗੇ ਤੇ ਉਹ ਕਹਿੰਦੇ, ਕੁੜੀ ਕਹਿੰਦੀ ਜਾਂ ਪਾਣੀ ਪੀਣ ਗਈ ਆ, ਪੈਰ ਪੂਰ ਧੋਣ ਗਈ ਆ, ਮਾੜਾ ਪੈਰ ਉਹਦਾ ਤਿਲਕ ਗਿਆ। ਕੁੜੀ ਉਹਦੇ ਨਾਲ ਹੀ, ਭਰਾ ਉਹਦੇ ਨੇ ਛਾਲ ਮਾਰਤੀ ਮਗਰੇ, ਦੋਵੇਂ ਭੈਣ ਭਰਾ।
ਸਗੇ ਭੈਣ ਭਰਾ ਸੀਗੇ?
ਹਾਂਜੀ, ਸਗੇ ਭੈਣ ਭਰਾ।
ਸ਼ਾਦੀशुदा ਸੀ, ਕਿੱਦਾਂ ਸੀਗੇ?
ਕੁੜੀ ਨਹੀਂ ਸ਼ਾਦੀशुਦਾ, ਜਿਹੜਾ ਮੁੰਡਾ ਸ਼ਾਦੀशुਦਾ ਮੇਰਾ, ਸਾਡਾ ਪ੍ਰਾਹੁਣਾ ਲੱਗਦਾ ਜੀ।
ਅੱਛਾ ਜੀ।
ਹਾਂਜੀ।
ਹੁਣ ਕੋਈ ਬੋਡੀ ਰਿਕਵਰ ਹੋਈ ਹੈ?
ਹਾਂਜੀ।
ਅੱਛਾ ਜੀ, ਉਹ ਕਿਹਦੀ ਹੋਈ ਹੈ?
ਮੁੰਡੇ ਦੀ।
ਅੱਛਾ, ਲੜਕੀ ਦੀ ਭਾਲ ਹਲੇ ਵੀ ਜਾਰੀ ਹੈ?
ਲੜਕੀ ਦੀ ਭਾਲ ਜਾ ਰਹੀ ਹੈ।
ਇਹ ਆਈ ਹੈ ਜੀ ਸਿਵਲ ਹਸਪਤਾਲ?
ਹਾਂਜੀ, ਇੱਕ ਪੱਪੂ ਸਨ of Joginder Pal the dead body ਆਈ ਹੈ। ਉਹ ਮਰੀਜ਼ ਡੁੱਬਿਆ ਮਿਲਾ ਥਾ ਦਰਿਆ ਬਿਆਸ, ਪਿੰਡ ਅਹਿਲੀ ਕਲਾਂ ਦੇ ਨੇੜੇ।
ਤੇ ਕੀ ਹੁਣ ਇੱਥੇ ਕਾਰਵਾਈ ਵੀ ਕੋਈ?
ਹਾਂ, ਉਸ ਤੇ ਅਭੀ ਅਗਲੀ ਜੋ ਕਾਨੂੰਨੀ ਕਾਰਵਾਈ ਹੈ, ਜੋ ਰੂਲਸ ਦੇ ਹਿਸਾਬ ਨਾਲ ਹੋਗੀ।